ਲੈ ਦੇਖ ਲੈ ਕਿਹੜਾ ਵੇਲਾ ਹੋ ਗਿਆ ਗਈ ਨੂੰ। ਉਹੀ ਕੁਮਾਰੀ ਹੁੰਦੀ ਵਾਲੀ ਆਦਤ ਨੀ ਮਾਂ ਦੀ ਧੀ ਦੀ ਜਾਂਦੀ, ਸੱਦ ਕੇ ਲਿਆਉਣੀ ਪਊਗੀ। ਰੋਟੀ ਵੇਲਾ ਹੋ ਗਿਆ ਤੇ ਲੈ ਆਈ ਦਾ ਕੀ ਸਹਾਰਾ ਕਰੇ।
ਉਹ ਚੱਲ ਕੀ ਹੁੰਦਾ ਹੈ, ਕੁੜੀਆਂ ਕੱਤਰੀਆਂ ਦਾ ਜੀ ਲੱਗ ਜਾਂਦਾ, ਆਪਸ ਵਿੱਚ ਗੱਲਾਂ ਬਾਤਾਂ ਕਰਦੀਆਂ ਹੋਣਗੀਆਂ ਵਿਚਾਰੀਆਂ, ਇੱਕ ਦੂਜੀ ਦੀਆਂ ਸੱਸਾਂ ਨੂੰ ਗਾਲਾਂ ਦੇਈ ਜਾਂਦੀਆਂ ਹੋਣਗੀਆਂ ਇਕੱਠੀਆਂ ਹੋ ਕੇ ਬੈਠੀਆਂ ਹੈਂ।
ਆਹ ਕਾਹਨੂੰ ਸੱਸਾਂ ਦੀ ਮੈਲ ਧੋਤੀ ਐ ਵੀ ਆ ਜਾ ਤੂੰ ਘਰੇ।
ਹੂੰ।
ਮੈਨੂੰ ਤਾਂ ਆਈ ਸੀ ਚੱਲ ਮਾਵਾਂ ਧੀਆਂ ਬਹਿ ਕੇ ਕੋਈ ਦੁੱਖ ਸੁੱਖ ਕਰਾਂਗੀਆਂ, ਮਾਂ ਪਾਉਂਦੀ ਮਾਂ ਦੀ ਧੀ ਉੱਡ ਗਈ ਜਾਨੀ।
ਹੁਣ ਤਾਂ ਕਮਲੀ ਨੇ ਚਾਹ ਨਹੀਂ ਪੀਤੀ, ਮੈਂ ਤਾਂ ਬੋਲ ਮਾਰਦੀ ਰਹਿ ਗਿਆ। ਉਹ ਤਾਂ ਪਾਰ ਗਈ, ਕਹਿੰਦੀ ਬਾਪੂ ਦੱਸਦੀ ਮੇਰੀ ਮਾਂ ਨੂੰ ਮੈਂ ਤਾਂ ਚੱਲੀ ਆ।
ਹੋਰ ਇੱਕ ਜੀ ਤਾਂ ਕਰਦਾ ਬੋਲ ਮਾਰ ਲਿਆ ਵੀ ਆ ਜਾ ਹੁਣ ਰੋਟੀ ਪਾਣੀ ਦੱਸ ਦੇ, ਖਾ ਲੈ ਕਾਹਦੀ ਦਾਲ ਦੂਲ ਕਹੀ।
ਬਸ ਕੋਈ ਨਾ, ਮੈਂ ਤਾਂ ਆਪੇ ਆ ਜਾਊਂਗੀ।
ਆ ਗਈ?
ਹਾਂ, ਬੋਲ ਮਾਰ ਲਿਆ ਮਸਾ ਮਸਾ ਉੱਥੇ ਗਈ ਆ ਮੈਂ, ਉਹਦੀ ਪਿੱਛੋਂ ਹੀ ਲੱਗ ਜਾਣੇ ਤੁਸੀਂ ਤਾਂ ਕਹਿਣ।
ਆ ਜਾ, ਕਿਹੜੇ ਵੇਲਿਆਂ ਦੀ ਗਈ ਐ। ਲੈ ਦੇਖ ਲੈ, ਕਹਿੰਦੀ ਮਸਾਂ ਮਸਾਂ ਗਈਆਂ ਗੀ, ਤੇ ਫਿਰ ਇੱਥੇ ਵੀ ਮਸਾਂ ਮਸਾਂ ਹੀ ਆਈ ਸੀ ਮੇਰੇ ਕੋਲੇ। ਮੈਂ ਤਾਂ
ਉਹ ਕੋਈ ਨਾ, ਹੁਣ ਇੱਥੇ ਰਾਤ ਨੂੰ ਮੈਂ ਇੱਥੇ ਹੀ ਪੈਣਾਗਾ, ਮਾਰ ਲਿਓ ਜਿਹੜੀਆਂ ਗੱਲਾਂ ਮਾਰਨੀਆਂ ਨੇ। ਉਹਦੇ ਕੋਲ ਮਸਾ ਬਿੰਦ ਘੜੀ ਬੈਠ ਕੇ ਆਈ ਆ, ਨਾਲੇ ਸਾਰੀਆਂ ਹੀ ਬੈਠੀਆਂ ਨੇ ਉੱਥੇ ਤਾਂ, ਇੱਕੋ ਥਾਂ ਮੈਂ ਇਕੱਠੀਆਂ ਹੋਈਆਂ ਬੈਠੀਆਂ ਨੇਗੀਆਂ।
ਹੂੰ ਹੂੰ ਹੂੰ
ਬਸ ਆਹੀ ਸੱਸਾਂ ਦੀਆਂ ਗੱਲਾਂ ਕਰਦੇ ਤੀ, ਆਪਦੇ ਕੰਮ ਕਰਦੀਆਂ। ਉਹ ਕਹਿੰਦੀ ਭਾਈ ਮੇਰਾ ਪ੍ਰਾਹੁਣਾ ਤਾਂ ਸਾਰਾ ਦਿਨ ਕੰਮ ਤੇ ਰਹਿੰਦਾ ਗਾ, ਘਰੇ ਹੱਥ ਨਹੀਂ ਆਉਂਦਾ, ਆ ਕੇ ਪੀ ਕੇ ਆ ਜਾਂਦਾ। ਇਸ ਗੱਲੋਂ ਇਹ ਤਾਂ ਠੀਕ ਨੇ ਮਾਂ, ਨਸ਼ੇ ਪੱਤੇ ਨੂੰ ਤਾਂ ਨਹੀਂ ਹੱਥ ਲਾਉਂਦੇ ਹੈਗੇ। ਨਹੀਂ ਉਹ ਦੇਖ ਲਾ, ਕਹਿੰਦੀ ਰਾਤ ਨੂੰ ਰੱਜ ਕੇ ਆ ਜਾਂਦਾ, ਹੱਥ ਨੇ ਫਿਰ ਭਾਈ ਕਲੇਸ਼ ਕਰਦਾ ਘਰੇ।
ਮੈਂ ਮਰ ਜਾ, ਦੇਖ ਲੈ ਜਿਹੜਾ ਥਾਂ ਨਹੀਂ ਦੇਖਿਆ ਉਹੀ ਭਲਾ।
ਹੋਰ
ਕੁੜੇ ਪੁੱਤ ਏਦਾਂ ਦੋ ਖੁੱਡ ਘੱਟ ਹੋਣ ਪਰ ਨਸ਼ੇ ਪੱਤੇ ਵਾਲਾ ਬੰਦਾ ਨਾ ਹੋਵੇ।
ਓਏ ਇਹਦੇ ਵਾਲੇ ਪਾਸੇ ਵੀ ਤੂੰ ਸੁਣ ਲੈ ਗੱਲ ਹੈਂ, ਜੇ ਪ੍ਰਾਹੁਣਾ ਨਰਮ ਹੈ, ਚੱਲ ਵਧੀਆ ਸਿਆਣਾ ਹੈ, ਬੋਲਣ ਗਤੀ 'ਚ ਵੀ ਵਧੀਆ ਹੈ, ਪਰ ਇਹਦੀ ਸੱਸ ਤੇਜ਼ ਹੈ।
ਹਾਂ ਹਾਂ ਲੈ
ਚੱਲ ਡੈਡੀ, ਤੁਹਾਨੂੰ ਤਾਂ ਉਹੀ ਲੱਗਦਾ, ਹੁਣ ਸੱਸਾਂ ਤਾਂ ਭਾਈ ਤੇ ਅਜੇ ਹੁੰਦੀਆਂ ਨੇਗੀਆਂ।
ਐ ਭਾਈ ਤੂੰ ਨੌਕਰਾਣੀ ਤਾਂ ਨਹੀਂ ਤੇਰੇ ਤੇ ਹੁਕਮ ਚਲਾਉਂਦੀ ਆ ਉਹ? ਕੀ ਗੱਲ, ਮਾੜਾ ਮੋਟਾ ਸਵਾਲ ਜਵਾਬ ਕਰਨੇ ਸਿੱਖ ਲੈ, ਸਾਰੀ ਉਮਰ ਛਿੱਤਰ ਖਾਣ ਨੂੰ ਥਾਂ ਕਰੇਂਗੀ।
ਬਸ ਕਰ ਡੈਡੀ, ਨਾਲੇ ਕੰਮ ਤਾਂ ਹੁਣ ਉੱਥੇ ਮੈਨੂੰ ਕਰਨੇ ਹੀ ਪੈਣਗੇ ਬਈ, ਕਿੰਨਾ ਕੁ ਟਾਈਮ ਬੈਠੀ ਰਹੂੰਗੀ ਉੱਥੇ ਹੁਣ ਮੈਂ।
ਦੇਖ ਲੈ ਕਿੱਡੀ ਸਿਆਣੀ ਹੋ ਗਈ। ਇੱਥੇ ਦਾ ਕਦੇ ਡੱਕਾ ਨਹੀਂ ਦੂਰਾ ਕਰਿਆ ਸੀ ਚੱਕ ਕੇ, ਕਹਿੰਦੀ ਕਰ ਲੂੰਗੀ ਆਪੇ। ਹੁਣ ਆਪਦਾ ਘਰ ਬਣ ਗਿਆ, ਸਹੁਰਾ ਘਰ, ਹੁਣ ਤਾਂ ਬਥੇਰਾ ਭੱਜੀ ਫਿਰਦੀ ਐ, ਉਰੀ ਵਾਂਗੂ ਉਦੜਦੀ ਹੋਊ ਹੁਣ ਤਾਂ।
ਚੌ ਨੂੰ ਉਧਰਦੀ ਐ, ਟਿਕਣ ਦਿੰਦੀ ਅਗਲੀ ਹੈ, ਹੁਕਮ ਤੇ ਹੁਕਮ, ਕਦੇ ਕੁਛ ਕਹਿਤਾ, ਕਦੇ ਕੁਛ ਕਹਿਤਾ, ਕਦੇ ਪੋਚੇ ਲਵਾ ਲਏ, ਕਦੇ ਭਾਂਡੇ ਮਜਾ ਲਏ, ਕਦੇ ਰੋਟੀਆਂ, ਕਦੇ ਪਸ਼ੂਆਂ ਦਾ ਸਾਰਾ ਧੰਦਾਲ ਇਹ ਤੇ ਸਿੜਤਾ।
ਹੂੰ
ਫਿਰ ਡੈਡੀ ਹੁਣ ਮੈਂ ਹੀ ਕਰੂੰ ਉੱਥੇ ਦੱਸ, ਜੇ ਹੁਣ ਗੰਦ ਘਰੇ ਪਿਆ ਰਹੂਗਾ, ਤੁਸੀਂ ਆ ਕੇ ਕਹੋ ਵੀ ਭਾਈ ਸਾਡੀ ਕੁੜੀ ਤਾਂ ਇੱਥੇ ਕੋਈ ਕੰਮ ਧੰਦਾ ਨਹੀਂ, ਮੇਰੀ ਸੱਸ ਫੇਰ ਤੁਹਾਨੂੰ ਬੋਲੇਗੀ।
ਮੈਂ ਕਹਿੰਦੀ ਤਾਂ ਫਿਰ ਮੈਂ ਵੀ ਹੁੰਦੀ ਸੀ ਵੀਰ, ਮੇਰੇ ਆਖੇ ਤਾਂ ਲੱਗਦੀ ਨਾ। ਉਰੇ ਐਂ ਪਤਾ ਸੀਗਾ ਵੀ ਜਵਾਬ ਦਿੱਤੇ ਸਰ ਜੂਗਾ, ਆਪੇ ਮੇਰੀ ਮਾਂ ਲੱਗੀ ਰਹੂਗੀ।
ਚੱਲ ਮਾਂ, ਇੱਥੇ ਆਇਆ ਪੇਕਿਆਂ ਦੇ ਘਰ ਚੰਗਾ ਹੁੰਦਾ ਗਾ, ਸਹੁਰਿਆਂ ਦੇ ਕਿਹੜਾ ਕੋਈ ਪੁੱਛਦਾ ਕਰਦਾ ਗਾ, ਚਾਹੇ ਠੰਡ ਹੋਵੇ ਚਾਹੇ ਗਰਮੀ ਹੋਵੇ।
ਕੰਮ ਤਾਂ ਭਾਈ ਕਰਨੇ ਹੀ ਪੈਣਗੇ। ਹੁਣ ਇੱਥੇ ਤੁਹਾਨੂੰ ਮੈਂ ਜਵਾਬ ਤਾਂ ਦੇ ਦਿੰਦੀ ਤੀ, ਚਾਹੇ ਮੈਂ 10 ਵਜੇ ਤੱਕ ਰਜਾਈ 'ਚ ਪਈ ਰਹਿੰਦੀ ਤੀ, ਉੱਥੇ ਤੜਕੇ 5 ਵਜੇ ਉੱਠਣਾ ਪੈਂਦਾ ਗਾ।
ਹੂੰ, ਸੱਚੀ ਗੱਲ ਆ ਪੁੱਤ, ਫਿਰ ਹੁਣ ਸਹੁਰੇ ਘਰੇ ਤਾਂ ਕੰਮ ਕਰਨਾ ਹੀ ਪੈਂਦਾ ਹੈ। ਚੱਲ ਉਹ ਜਾਣੇ, ਕੋਈ ਨਾ, ਕੰਮ ਕੁੰਮ ਪਿੱਛੇ ਨਾ ਕਹਾਈ ਮੇਰੀ ਧੀ। ਦੇਖਿਆ, ਮੈਂ ਤੈਨੂੰ ਹੁਣ ਵੀ ਕਹਿਨੀ ਆ, ਪਹਿਲਾਂ ਵੀ ਇਹੀ ਸਮਝਾਉਂਦੀ ਸੀ, ਸਾਨੂੰ ਕੰਮ ਦਾ ਲਾਂਭਾ ਨਾ ਆਵੇ। ਕੋਈ ਨਾ ਪੁੱਤ, ਕੋਈ ਬੰਦਾ ਥੱਕਦਾ ਨਹੀਂ, ਸੰਗਾ ਕੰਮ ਕਰਦਾ ਤਾਂ ਨਾ।
ਉਹ ਨਹੀਂ ਆਉਂਦਾ ਲਾਂਭਾ ਤੈਨੂੰ, ਜਦੋਂ ਮੈਂ ਗਿਆ ਪੋਚੇ ਲਾਉਣ ਮੰਡੀ ਪਈ ਸੀ, ਇਹ ਤਾਂ ਆਪ ਹੀ ਨਹੀਂ ਖੜਦੀ ਸੌਰੀ ਇੱਕ ਮਿੰਟ।
ਚੱਲ ਠੰਡ 'ਚ ਇੰਨੇ ਪੋਚੇ ਵੀ ਨਾ ਰੋਜ਼ ਲਾਇਆ ਕਰ, ਠੰਡ ਲੱਗ ਜੂਗੀ। ਜਾਂ ਤੱਤੇ ਤੁੱਤੇ ਪਾਣੀ ਨਾਲ 2-4 ਦਿਨਾਂ ਤੋਂ ਪੋਚੇ ਲਾ ਲਿਆ ਕਰਨ ਵਾਲੇ। ਫਿਰ ਰੋਜ਼ ਤੁਹਾਡੇ ਕਿਹੜਾ ਕੋਈ ਜਵਾਕ ਜੱਲਾ ਹੈਗਾ ਵੀ ਉੱਥੇ ਖਿੰਨਣ ਖੰਡਿਆਉਣ ਹੁੰਦਾ ਹੈਗਾ ਹੈ? ਕਈ ਦਿਨਾਂ ਤੋਂ ਲਾ ਲਿਆ ਕਰ ਪੁੱਤ।
ਨਹੀਂ ਮਾਂ, ਫਿਰ ਐਂ ਗੰਦਾ ਜਿਹਾ ਵਧੀਆ ਵੀ ਨਹੀਂ ਲੱਗਦਾ ਹੈਗਾ।
ਤੂੰ ਐਂ ਕਰਿਆ ਕਰ, ਮੈਂ ਤੈਨੂੰ ਦੱਸਦਾ ਸਕੀਮ, ਜਦੋਂ ਪੋਚੇ ਲਾਉਣੇ ਹੁੰਦੇ ਆ ਉਹ ਬੈਂਪਰ ਜਿਹਾ ਕਰੜਾ ਜਿਹਾ ਰੱਖਿਆ ਕਰ, ਉਹ ਜੋ ਤੇਰੇ ਵਾਲੀ ਮਾਂ ਵਿੱਚ ਆ ਜਾਂਦੀ ਕਈ ਵਾਰੀ ਪੈੜਾਂ ਪੂੜਾਂ ਕਰਦੀ ਐ, ਉਦੋਂ ਐਂ ਜਾ ਕੇ ਐਂ ਮਾਰਿਆ ਗੱਟਿਆਂ 'ਚ।
ਫੇਰ ਲੈ ਦੇਖ ਲੈ। ਹਾਂ ਵੀ
ਹਾਂ ਹਾਂ, ਤੁਸੀਂ ਹੁਣ ਮੇਰੇ ਸੱਸ ਦੇ ਗਿੱਟਾ ਗੋਡਾ ਤੜਵਾਓ, ਫਿਰ ਭਾਈ ਮੈਂ ਉਹਨੂੰ ਮੰਜੇ ਦੇ ਉੱਤੇ ਹੀ ਸਭ ਕੁਝ ਦੇਵਾਂ। ਹੁਣ ਮਾੜਾ ਮੋਟਾ ਉੱਠ ਕੇ ਕੁਛ ਤਾਂ ਕਰ ਲੈਂਦੀ ਐ, ਆਪਦਾ ਤਾਂ ਰੋਟੀ ਪਾਣੀ ਖਾ ਲੈਂਦੀ ਐ।
ਹਾਂ, ਦੇਖ ਮੱਤਾ ਮੱਤਾ ਦੇਖ ਲੈ ਦਿੰਦਾ ਐ ਨਹੀਂ ਉਹਦਾ ਐਡੀ ਹੈ ਕਿ ਮੋਟੀ ਡਾਢੀ, ਫੜ ਕੇ ਉਹੀ ਇਹਦੇ ਮਾਰੂ ਢੂਹੇ ਚ। ਬਸ ਕਰ, ਇਹ ਜੀ ਮੱਤ ਨਾ ਦੇ, ਤੇਰੀ ਤਾਂ ਹਾਸੀ ਰਹਿ ਜੂ, ਕੁੜੀ ਦੀ ਢੂਹੀ ਤੜਵਾ ਦੇਗਾ।
ਹਾਂ, ਉਹ ਤਾਂ ਐਂ ਨਹੀਂ ਪਤਾ ਵਾਈਪਰ ਚ ਵੱਜਦੇ ਡਿੱਗਦੀ ਡਿੱਗਦੀ ਮੈਨੂੰ ਹੀ ਵਿੱਚ ਘਸੋੜ ਕੇ ਡਿੱਗ ਜੇ, ਐਵੇਂ ਮੇਰੀ ਵੀ।
ਤੂੰ ਤਾਂ ਪਰੇ ਹੀ ਰਹੀ, ਤੇਰਾ ਤਾਂ ਕੁਝ ਵੀ ਨਹੀਂ ਬਚਣਾ।
ਤਾਂ ਹੀ ਤਾਂ ਕਹਿਣੀ ਆ ਡੈਡੀ।
ਚਲ ਮੈਨੂੰ ਐਂ ਦੱਸ ਹੁਣ ਤੇ ਦਾਲ ਸਬਜ਼ੀ ਕਾਦੀ ਬਣਾਵਾਂ? ਮੈਂ ਤਾਂ ਬੈਠੀ ਆ।
ਇਹਦਾ ਡੱਕ ਕੇ ਆਈ ਹੂ।
ਮੈਂ ਨਹੀਂ ਖਾਣਾ ਕੁਛ ਵੀ।
ਮੈਨੂੰ ਪਹਿਲਾਂ ਹੀ ਪਤਾ ਸੀ ਉਹ ਕਿੱਥੇ ਸਹੁਰੀਆਂ ਖਾਲੀ ਮੁੰਡ ਦਿੰਦੀਆਂ ਨੇ, ਬਾਹਲਾ
ਲੈ ਦੇਖ ਲੈ।
ਉਹ
ਕਰਦੀਆਂ ਤਾਂ 3 ਦਿਨ ਤਾਂ ਹੋ ਗਏ ਪਿੱਟੀ ਜਾਂਦੇ ਨੂੰ।
ਆ ਸਾਗ ਬਣਾਇਆ ਹੋਇਆ ਸੀ ਉਹਨਾਂ ਨੇ, ਤਾਜ਼ਾ ਤਾਜ਼ਾ ਸਾਗ ਤੀ, ਮੱਕੀ ਦੀ ਰੋਟੀਆਂ ਬਣਦੀਆਂ ਤੀ, ਨਾਲੇ ਖਾਈ ਗਏ ਨਾਲੇ ਗੱਲਾਂ ਮਾਰੀ ਗਈਆਂ।
ਉਹ ਕਾਂ ਨੂੰ ਭਾਈ ਕੱਲ ਮੈਂ ਇੱਧਰ ਲੰਘਿਆ ਜਾਂਦਾ ਸੀ, ਉਹ ਸਹੁਰੀਆਂ ਕਿਸੇ ਕੁੜੀ ਨੂੰ ਮਿਲ ਕੇ ਆਉਂਦੀਆਂ ਸੀ ਦੋਨੇ। ਮੈਨੂੰ ਕਹਿੰਦੇ ਚਾਚਾ ਕਿ ਆਪਣੀ ਪ੍ਰੀਤ ਕਦੋਂ ਆਊਗੀ? ਮੈਂ ਕਿਹਾ ਭਾਈ ਕੱਲ ਨੂੰ ਦੇਖਦੇ ਆ, ਕੱਲ ਨੂੰ ਲਿਆਉ। ਉਹਨਾਂ ਨੂੰ ਤਾਂ ਪੱਕੀਆਂ ਹੋ ਰਹੀਆਂ ਸੀ ਉਹ ਤਾਂ ਹੀ ਤਾਂ ਅੱਜ ਸਾਗ ਬਣਾ ਕੇ ਬਹਿ ਗਈਆਂ।
ਚੱਲ ਚੰਗਾ ਫਿਰ, ਬਹਿ ਜਾਓ, ਕਰੋ ਗੱਲਾਂ, ਮੈਂ ਤਾਂ ਫਿਰ ਆਪਦੀਆਂ ਰੋਟੀਆਂ ਲਾਹਾਂ ਭਾਈ, ਅਸੀਂ ਤਾਂ ਖਾਵਾਂਗੇ।
ਬਸ ਮੈਂ ਵੀ ਆਪਦੇ ਕੱਪੜਾ ਲੀੜਾ ਜਿਹਾ ਕੱਢਦੀ ਆ ਮਾਂ।
ਕੱਢ ਲੈ।
ਹੋਰ ਆਏ ਡੈਡੀ,
ਚੱਲ ਬਣਾ ਲਓ ਰੋਟੀ, ਖਾ ਲਾਂ ਇੱਕ ਅੱਧੀ।
ਡੈਡੀ ਮੂੰਗਫਲੀ ਲਿਆ ਦੇ ਦੁਕਾਨ ਤੋਂ।
ਇਹ ਛੱਡ ਦੇ ਪੁੱਤ ਹੁਣ ਹੈਂ।
ਲੈ ਆਉਂਦੇ ਮਾਂ ਲਿਆ ਕੇ ਦੇ, ਫਿਰ ਆਪਾਂ ਦੋਵੇਂ ਬੈਠ ਕੇ ਖਾਵਾਂਗੇ, ਲਿਆ ਕੇ ਦੇ।
ਹਾਂ ਲੈ ਚੱਲ ਮੈਂ ਜਾਨਾ, ਚੰਗਾ ਉੱਥੇ ਮੰਗਾ ਲਿਆ ਕਰਨਾ।
ਚੱਲ ਚੰਗਾ, ਨਾ ਹੀ ਲਿਆ ਕੇ ਦੇ, ਮੈਂ ਤਾਂ ਖਾਂਦੀ ਹੋਈ ਨਹੀਂ ਹੁਣ।
ਚੰਗਾ ਜਾਨਾ ਫਿਰ।
ਹੈਂ ਬਿੱਲੇ ਓਏ, ਉਹ ਕਹਿੰਦੇ ਸੀ ਦੂਜੇ ਲਾਡੀ ਹੋਰੀ ਵੀ ਘੁੰਮਣ ਚੱਲਾਂਗੇ, ਚੱਲੀਏ ਫਿਰ, ਨਾਲੇ ਬਰਫ਼ ਬੁਰਫ ਦੇਖ ਆਵਾਂਗੇ, ਹੁਣ ਤਾਂ ਪੈ ਰਹੀ ਹੈ, ਨਾਲੇ ਹੁਣ ਤਾਂ ਖੇਤ ਕਣੇ ਵੀ ਵਿਹਲੇ ਆ, ਪਾਣੀ ਪੂਣੀ ਲੱਗ ਗਿਆ।
ਤੇ ਉਹ ਕੰਮ ਨਹੀਂ ਖੇਤ ਦੇ ਮੁੱਕਦੇ ਹੁੰਦੇ ਓਏ। ਘੁੰਮਣ ਤੋਂ ਕੀ ਟਿੰਡੀਆਂ ਮੰਗਦਾ ਘੁੰਮਣ ਨੂੰ? ਉਹੀ 4 ਰੁਪਏ ਘਰੇ ਰੱਖ ਲੋ, ਕੰਜਰ ਦੇ ਕੰਮ ਆਉਣਗੇ ਕੱਲ ਨੂੰ। ਕੱਪੜਾ ਲੀੜਾ ਲੈ ਜਾਂਦਾ, ਬੂਟ ਬਾਪੜਾ ਲੈ ਜਾਂਦਾ, ਕੋਈ ਜ਼ਰੂਰੀ 8-10 ਹਜ਼ਾਰ ਨੂੰ ਅੱਗ ਲਾਉਣੀ ਹੈ।
ਉਹ ਕਿਹੜੇ ਕੰਜੂਸ ਬੰਦੇ ਨੂੰ ਲੱਗ ਗਿਆ ਕਹਿਣ ਮੈਂ, ਕਿਹੜੇ ਕੰਜੂਸ ਬੰਦੇ ਨੂੰ। ਓਏ ਹਾਂ ਸੱਚ, ਨਾਲੇ ਤੇਰੀ ਮੰਮੀ ਨੇ ਕਿਹੜਾ ਜਾਣ ਦੇਣਾ ਨਾਲੇ ਤੈਨੂੰ।
ਓਏ ਹਾਂ, ਵੈਸੇ ਤਾਂ ਮੈਂ ਜਾ ਕੇ ਰਾਜੀ ਵੀ ਨਹੀਂ।
ਤੂੰ ਤਾਂ ਐਂ ਕਹਿਣਾ ਹੈ ਵੀ ਮੈਂ ਕਿਹੜਾ ਜਾਣਾ ਬਈ। ਹੂੰ
ਜੇ ਮੈਂ ਰਾਜੀ ਹੁੰਦਾ ਵੀ, ਇਹ ਗੱਲ ਭਾਈ ਤੇਰੀ ਵੀ ਸਹੀ ਹੈ, ਮੇਰੀ ਮਾਂ ਜਾਣ ਵੀ ਨਹੀਂ ਦਿੰਦੀ ਦੀ।
ਹੂੰ ਹੂੰ।
ਉਹ ਤਾਂ ਆਨੇ ਬਹਾਨੇ ਮੇਰੇ ਨਾਲ ਆਡੇ ਲਾਈ ਜਾਂਦੀ ਹੈ ਯਾਰ, ਬਾਹਰ ਕਿੱਥੇ ਜਾਣ ਦੇ ਤੂੰ ਮੈਨੂੰ ਘੁੰਮਣ। ਉਹ ਮਨ ਕਰੇ ਬੇ ਦਾ ਵੀ ਕਿਹੜਾ ਨਾਂ ਲਿਖਿਆ ਦੇ ਉਹ।
ਓਏ ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਆਪਣੇ ਦੂਜੇ ਮੁੰਡੇ ਜਾ ਰਹੇ ਨੇ ਚਾਰ ਪੰਜ ਜਣੇ ਯਾਰ, ਚਾਰ ਪੰਜ ਆਪਾਂ ਖਾਸ ਹੈਗੇ ਆ, ਘੁੰਮ ਆਂਦੇ, ਨਾਲੇ ਬਰਫ਼ ਜੀ ਦੇਖ ਆਂਦੇ ਯਾਰ।
ਹੂੰ।
ਮੈਂ ਤਾਂ ਇੰਸਟਾਗ੍ਰਾਮ ਜੀ ਤੇ ਦੇਖੀ ਜਾਂਦਾ।
ਉਹ ਬਰਫ਼ ਨੂੰ ਕੀ ਦੇਖਣਾ ਤੈਂ, ਬਰਫ਼ ਡਿੱਗਦੀ ਦੇਖਣੀ ਹੈ ਤੈਂ? ਉਹ ਮੇਰੇ ਵਾਲਾ ਤਾਂ ਆਇਆ ਹੱਥ ਨੇ ਬੇਗ ਚ ਡੇਗਦਾ ਹੁੰਦਾ, ਉਹ ਦਿਖਾ ਦੂੰਗਾ।
ਹੂੰ। ਓਏ ਉਹ ਤਾਂ ਮੇਰੇ ਵਾਲਾ ਪਾਪਾ ਵੀ ਸੱਟਦਾ ਹੈ।
ਬਸ ਫਿਰ ਹੋਰ ਕੀ ਬਰਫ਼ ਦਾ ਦੇਖਣਾ। ਓਏ ਨਾਲੇ ਇਹ ਚੀਜ਼ਾਂ 'ਚ ਕੁਛ ਨਹੀਂ ਹੈਗਾ।
ਓਏ ਉਹ ਹੂੰ
ਊਂ ਤਾਂ ਚੱਲ ਕਿਤੇ ਨਾ ਕਿਤੇ ਠੀਕ ਵੀ ਹੈ ਜੇ ਮੇਰੀ ਮਾਂ ਰੋਕਦੀ ਹੈ, ਪਰ ਮੇਰੀ ਮਾਂ ਰੋਕਦੀ ਹਰੇਕ ਚੀਜ਼ ਤੋਂ ਹੈ।
ਹੂੰ।
ਨਾ ਤਾਂ ਉਹ ਕਿਤੇ ਖਾਣ ਪੀਣ ਤੋਂ ਮਤਲਬ ਐਂ ਕਹੇ ਵੀ ਚੱਲ ਤੂੰ ਜਾਇਆ, ਨਾ ਕਿਤੇ ਉਹ ਮਾੜਾ ਮੋਟਾ ਨੇੜੇ ਤੇੜੇ ਘੁੰਮਣ ਨੂੰ, ਨਾ ਜਿਵੇਂ ਫਿਲਮ ਫੁਲਮ ਦੇਖਣ ਜਾਂਦੇ ਨੇ ਸਾਰੇ, ਮੈਨੂੰ ਤਾਂ ਉਹ ਵੀ ਨਹੀਂ ਜਾਣ ਦਿੰਦੀ। ਹੈ ਹੀ ਬਹੁਤ ਭੈੜੀ ਹੈ ਯਾਰ।
ਚੱਲ ਤੂੰ ਐਂ ਕਹਿ ਲਈ ਫਿਰ ਆਪਦੀ ਮਾਂ ਨੂੰ, ਕਹਿ ਵੀ ਇਕੱਲਾ ਮੈਂ ਆਪ ਹੀ ਜਾਊਂ, ਵੀ ਪੈਸੇ ਤੇਰੇ ਚੱਲ ਆਪਾਂ ਕਰ ਲਾਂਗੇ ਰਲ ਮਿਲ ਕੇ, ਵੀ ਕਿੰਨੇ ਕੁ ਲੱਗਣਗੇ।
ਹੂੰ। ਉਹ ਹੁਣ ਤਾਂ ਉਹ ਜਮੀ ਨਹੀਂ ਉਹ ਕਰ।
ਜੇ ਗੱਲ ਗੱਡੀ ਦੀ ਕਰਦਾ, ਗੱਡੀ ਆਪਣੇ ਲਈ ਹੱਕ ਲਾਂਗੇ ਯਾਰ।
ਗੱਡੀ ਤਾਂ ਹੱਕ ਲੇਗਾ, ਗੱਲ ਤਾਂ ਘਰੋਂ ਹੈ, ਜੇ ਘਰੋਂ ਮਾੜਾ ਮੋਟਾ ਹੋ ਰਾਜੀ ਉਹ ਫੇਰੇ ਹੈ। 24 ਘੰਟੇ ਦਾ ਮੱਥੇ ਤਿਉੜੀ ਨਹੀਂ ਲੋਟ ਆਉਂਦੀ ਉਹਦੀ।
ਹੂੰ
24 ਘੰਟੇ ਕਦੇ ਮੇਰੀ ਬਹੂ ਦਾ ਬਹਾਨਾ ਲੈ ਲਿਆ, ਕਦੇ ਮੇਰਾ ਬਹਾਨਾ ਲੈ ਲਿਆ, ਕਦੇ ਕੰਮ ਦਾ ਬਹਾਨਾ ਲੈ ਲਿਆ, ਕਦੇ ਕਦੂ ਮੇਰਾ ਗੋਡਾ ਦੁਖਦਾ, ਕਦੇ ਮੋਢਾ ਦੁਖਦਾ, ਕੁਛ ਨਹੀਂ ਦੁਖਦਾ।
ਹੂੰ ਹੂੰ ਹੂੰ।
ਬਸ ਕਾਰਨ ਕੀ ਹੈ ਵੀ ਮੈਨੂੰ ਸਿੱਧਾ ਨਹੀਂ ਬੋਲਣਾ, ਗੱਲ ਇਹ ਹੈ ਬਸ ਸਾਰੀ।
ਗੱਲ ਇਹ ਹੈ, ਮੁੱਕ ਦੀ ਗੱਲ ਇਹ ਹੈ ਵੀ ਨਾ ਤੈਨੂੰ ਜਾਣ ਦੇਣਾ ਕਿਤੇ।
ਓਹੋ, ਕਿਤੇ ਨਹੀਂ ਜਾਣ ਦਿੰਦੀ ਯਾਰ ਉਹ, ਮੈਨੂੰ ਪਤਾ।
ਹੂੰ। ਫਿਰ ਹੁਣ ਕਿਵੇਂ ਕਰੀਏ? ਫਿਰ ਜਾਂਦਾ ਨਹੀਂ ਹੁਣ ਤੂੰ?
ਮੈਂ ਨਹੀਂ ਜਾਂਦਾ, ਤੁਸੀਂ ਜਾਇਆ ਹੋ ਯਾਰ।
ਫਿਰ ਬਿੱਲੇ ਅਸੀਂ ਵੀ ਯਾਰ ਛੱਡ ਪਰਾਂ ਯਾਰ, ਫਿਰ ਤਾਂ ਇੰਸਟਾਗ੍ਰਾਮ ਤੇ ਦੇਖ ਲਾਂਗੇ ਅਗਲੀ ਵਾਰੀ, ਬਣਾ ਬਣੂ ਲਈ ਫਿਰ ਅਗਲੀ ਵਾਰੀ ਦੇਖ ਲਾਂਗੇ, ਬਾਬਾ ਸੁੱਖ ਰੱਖੇ ਫਿਰ।
ਚੱਲ ਅਗਲੀ ਵਾਰੀ ਦੇਖ ਲਾਂਗੇ, ਚੰਗਾ ਆ ਜਾ।
ਹੋਰ ਫਿਰ ਤੇਰੇ ਬਿਨਾਂ, ਤੂੰ ਇੰਨਾ ਵਧੀਆ ਬੋਲ ਬਾਲਦਾ ਉੱਥੇ ਭੌਂਕਾ ਤੂੰ ਹੀ ਤਾਂ ਹੈਗਾ ਸਾਡੇ ਚ।
ਬੋਲਣ ਨੂੰ ਮੈਥੋਂ ਦੱਸ ਕੀ ਉੱਥੇ।
ਫਿਰ ਭੌਂਕਾ ਤੂੰ, ਫਿਰ ਜੀ ਨਹੀਂ ਲੱਗਣਾ ਫਿਰ।
ਹਾਏ ਹਾਏ, ਦੇਖਾ ਭਲਾ। ਹਾਏ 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 ਰੱਬਾ, ਬੇ ਮੁੰਡਿਆ, ਆਏ ਹਾਏ ਬੇ ਮੁੰਡਿਆ, ਹਾਏ ਹਾਏ।
ਉਹ ਕੀ ਹੋ ਗਿਆ ਮਾਂ, ਕਿਉਂ ਖੌਰੂ ਪਾਇਆ ਹੈ?
ਕੀ ਖਾਰੂ ਬਣਿਆ ਪਿਓ ਦੇ ਵਿੱਚ ਹੀ ਬੜਿਆ ਰਿਹਾ ਕਰ ਬੇ। ਹਾਏ ਬੇ ਰੱਬਾ ਬੇ ਹੋ।
ਹੂੰ। ਕੀ ਗੱਲ ਹੋ ਗਈ?
ਬੇ ਮੈਂ ਤਾਂ ਮਰਨ ਲੱਗ ਰਹੀ ਆਂ ਕਿ ਤੈਨੂੰ ਗੱਲ ਦੀ ਹੋਈ ਪਈ, ਤੈਨੂੰ ਫੋਨ ਦਾ ਹੋਇਆ ਪਿਆ। ਹਾਏ ਮੇਰੇ ਦਰਦ ਹੋਈ ਜਾਂਦਾ ਇੱਥੇ ਬੱਖੀ 'ਚ, ਨਾਲੇ ਮੇਰਾ ਸਿਰ ਦੁਖੀ ਜਾਂਦਾ।
ਕਾਹਤੋਂ ਮਰਨ ਲੱਗ ਰਹੀ ਹੈ ਭਾਈ, ਕੀ ਹੋ ਗਿਆ ਤੈਨੂੰ? ਹਾਂ,
ਐ ਨਹੀਂ ਲੱਗਦਾ, ਐ ਲੱਗਦਾ ਮੈਨੂੰ ਜਿਵੇਂ ਤਾਪ ਚੜਿਆ ਹੁੰਦਾ ਹੈਗਾ।
ਡਾਕਟਰ ਨੂੰ ਬੁਲਾ ਕੇ ਲਿਆਵਾਂ?
ਹਾਏ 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 ਬੇ ਡਾਕਟਰ ਕੀ ਕਰੂਗਾ? ਡਾਕਟਰ ਮੇਰੇ ਗੋਲੀ ਮਾਰੂ ਭਰ ਕੇ।
ਦਵਾਈ ਡਾਕਟਰੇ ਦੇਊਗਾ, ਹੋਰ ਟਰੈਕਟਰ ਵਾਲਾ ਮਿਸਤਰੀ ਦੇਊਗਾ ਤੈਨੂੰ ਆ ਕੇ ਦਵਾਈ?
ਹਾਏ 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 ਹਾਏ, ਟਰੈਕਟਰ ਵਾਲਾ ਮਿਸਤਰੀ ਦੀ ਵੀ ਲੋੜ ਨਹੀਂ ਮੈਨੂੰ, ਡਾਕਟਰ ਦੀ ਵੀ ਲੋੜ ਨਹੀਂ। ਮੇਰੀ ਸੁਣ ਲੈ ਗੱਲ, ਪਹਿਲਾਂ ਨਾ ਉਹ ਬਹੂ ਜੀ ਨੂੰ ਲਿਆ ਜਾ ਕੇ।
ਹਾਂ। ਬਸ ਫੇਰ ਤੈਨੂੰ ਹੋਇਆ ਕੁਛ ਨਹੀਂ, ਫੇਰ ਇਹ ਤੇਰੇ ਸਭ ਡਰਾਮੇ ਨੇ ਭਾਈ, ਤੈਨੂੰ ਕੁਛ ਨਹੀਂ ਹੋਇਆ, ਕੱਖ ਨਹੀਂ ਹੋਇਆ ਤੈਨੂੰ।
ਹਾਏ ਹਾਏ, ਚੱਲ ਫਿਰ ਠੀਕ ਹੈ, ਚੰਗਾ।
ਹੂੰ ਹੂੰ।
ਮੈਂ ਤਾਂ ਡਰਾਮੇ ਕਰਦੀ ਆਂ ਵੇ। ਮੈਂ ਹੁਣ ਗੋਲੀਆਂ ਲੈ ਕੇ ਹਟੀਆਂ, ਉਹ ਦੇਖ ਲੈ ਉੱਥੇ ਹੀ ਪਏ ਨੇ ਪੰਨੇ ਹਲੇ ਫਰਿੱਜ ਤੇ, ਲਿਫਾਫਾ ਵੀ ਨਹੀਂ ਬੰਨਿਆ ਮੈਂ।
ਆ ਫਰਿੱਜ ਦੇ ਪੰਨੇ ਤਾਂ ਮੈਂ ਦੇਖ ਲਿਆ, ਇੱਕ ਗੋਲੀ ਨਿਕਲੀ ਹੋਈ ਹੈ, ਇੱਕ ਗੋਲੀ ਨਾਲ ਅੱਛਾ ਲੋਟ ਹੋ ਜਾਈਏ।
ਹਾਏ ਹਾਏ, ਇੱਕ ਗੋਲੀ ਨਾਲ ਸਰ।
ਦਰਦ ਵਾਲਾ ਬੰਦਾ ਇਹ ਨਹੀਂ ਕਰਦਾ ਹੁੰਦਾ, ਦਰਦ ਵਾਲਾ ਬੰਦਾ ਤਾਂ ਖੂਹ ਪੱਟ ਦਿੰਦਾ ਇਹ ਜਿਹੇ ਟਾਈਮ ਨੂੰ।
ਜਦੋਂ ਮੈਂ ਖੂਹ ਪੱਟਣ ਜੋਗੀ ਹੈਗੀ ਤੇ ਉਦੋਂ ਮੈਂ ਖੂਹ ਪੱਟ ਦਿੰਦੀ ਸੀ, ਹੁਣ ਮੇਰੇ 'ਚ ਹਿੰਮਤ ਨਹੀਂ ਖੂਹ ਪੱਟਣ ਦੀ।
ਆਹ ਆਹ
ਦਰਦ ਵਾਲੀ ਗੋਲੀ ਲੈ ਕੇ ਹਟੀਆਂ ਮੈਂ ਹੁਣ।
ਫਿਰ ਤੈਨੂੰ ਕਹੀ ਤਾਂ ਹੀ ਆ ਨਾ ਵੀ ਦਵਾਈ ਦਬਾ ਲੈਣਾ, ਹੋਰ ਦੱਸ ਮੈਂ ਕੀ ਕਰਾਂ?
ਤੂੰ ਮੇਰੀ ਗੱਲ ਸੁਣ, ਤੂੰ ਜਾ ਕੇ ਨਾ ਬਹੂ ਨੂੰ ਲਿਆ ਤੇ ਫੇਰ ਮੈਨੂੰ ਦਵਾਈ ਦਵਾ ਲੈ।
ਹਾਂ,
ਘਰੇ ਵੀ ਕਿਹਨੂੰ ਛੱਡ ਕੇ ਜਾਵਾਂਗੇ?
ਉਹ ਕੋਈ ਨਹੀਂ, ਬੈਠੀ ਰਹਿਣ ਦੇ, 2 ਦਿਨ ਹੋਰ ਲਾਇਆ ਆਉਣ ਦੇ, ਪਰਸੋਂ ਨੂੰ ਤਾਂ ਉਹ ਆਪੇ ਫੋਨ ਕਰ।
ਹਾਏ ਹਾਏ, ਤੂੰ ਵਗ ਜਾ, ਫੋਨ ਫੋਨ ਨਾ ਕਰੇ।
ਚੱਲ ਮੈਂ ਫੋਨ ਕਰ ਦਿੰਦਾ ਫਿਰ।
ਮੇਰੀ ਗੱਲ ਸੁਣ ਲੈ, ਜੇ ਫੋਨ ਕਰੇਗਾ ਨਾ ਅਗਲਾ 100 ਬਹਾਨਾ ਲਾ ਦਿੰਦਾ।
ਹੂੰ।
ਤੂੰ ਚੁੱਪ ਕਰਕੇ ਤਿਆਰ ਹੋ ਕੇ ਵਗ ਜਾ ਬਸ।
ਓਏ ਐ ਨਹੀਂ ਕਹਿੰਦਾ ਤਿਆਰ ਨੂੰ ਕੀ ਮੈਂ ਕੋਈ ਬਾਹਲਾ ਹੋਆ, ਹੁਣ ਤਿਆਰ ਹੋਇਆ ਤਾਂ ਹੋਇਆ, ਹੁਣ ਤਾਂ ਲੈ ਰਹੇ ਤੂੰ ਆਇਆ ਤਿਆਰ ਨੂੰ ਦੱਸ।
ਹਾਏ ਵੇ ਰੱਬਾ,
ਮੈਂ ਤਾਂ ਐ ਕਹਿੰਦਾ ਤੀ ਮਹਾ ਹੁਣ ਫੇਰ ਵੀ ਫੋਨ ਲਾ ਕੇ ਕਹਿੰਦਾ ਤਲਾ ਤਾਂ ਲਾ ਦਾਂ।
ਬਸ ਫਿਰ ਤੂੰ ਬਸ ਤਲਾਈ ਤਲਾਏ, ਉਹਨੇ ਵੀ ਕੋੜੇ ਨਹੀਂ ਵੀੜਨੇ।
ਹਾਂ
ਤੂੰ ਜਾ ਕੇ ਕਹਿ ਦੇ ਵੀ ਮਾਂ ਬਿਮਾਰ ਹੋ ਰਹੀ ਹੈਗੀ, ਬਸ ਤੂੰ ਵਗ ਜਾ ਲੈਣ।
ਹੂੰ ਕੀ ਕਹਾ ਵੀ ਮਾਤਾ ਜਮੀ ਲਵੇ ਲੱਗ ਗਿਆ ਕੰਮ ਨਾ।
ਆਹੋ ਕਹਿ ਦੇ।
ਚੰਗਾ ਵਗ ਜਾਣਾ।
ਐਡਾ ਕੁੱਤਾ ਹੈ ਨਾ ਹਰਾਮਜ਼ਾਦਾ ਜਿੱਡਾ, ਕਹਿ ਦੇ ਸਾਰਾ ਦਿਨ ਬਹੂ ਦੀ ਮਿਹਰ ਕਰੂਗਾ। ਆਏ ਹਾਏ ਰੱਬਾ, ਹਾਏ
ਚੱਲ ਮੈਂ ਜਾਣਾ ਵਾਂ, ਦਵਾਈ ਦਵਾਈ ਲੈ ਲਈ, ਮੈਂ ਆਕਾਸ਼ ਨੂੰ ਫੋਨ ਕਰ ਦਿੰਨਾ, ਉਹ ਦਵਾ ਦੂਗਾ ਦਵਾਈ ਤੈਨੂੰ ਕੋਈ ਨਹੀਂ ਜੇ ਲੋੜ ਪਈ।
ਹਾਏ। ਹਾਂ ਹਾਂ, ਕੋਈ ਨਾ, ਆ ਮੋਟਰਸਾਈਕਲ ਤਾਂ ਲੈ ਜਾ।
ਉਹ ਇਹਦਾ ਖਰਾਬ ਹੋ ਰਿਹਾ, ਉਹ ਆਕਾਸ਼ ਵਾਲਾ ਲੈ ਜਾਣਾ ਨਾ ਮੈਂ ਨਾਲ।
ਆਏ ਹਾਏ, ਚੰਗਾ।
ਹਾਂ, ਉਹ ਤਾਂ ਗੱਡੀ ਛੜਿਆ ਦਿੰਨੀ ਆ ਲਿਹਾਜ਼ਾਂ ਚ, ਉਹ ਹਜੇ ਤੱਕ ਨਹੀਂ ਖੜਾ ਕੇ ਗਏ ਤਨੋਗੇ।
ਹਾਏ ਲੈ ਬੇ, ਕੋਈ ਨਾ, ਗੱਡੀ ਤਾਂ ਆ ਜਾਊਗੀ।
ਹਾਂ ਹਾਂ,
ਤੂੰ ਮੇਰੀ ਗੱਲ ਸੁਣ, ਬਹਾਨਾ ਬਹੂਨਾ ਜਾਣਾ ਕਹਦੇ ਬਈ ਬਿਮਾਰ ਹੋ ਰਹੀ ਹੈ ਮੇਰੀ ਮਾਂ।
ਉਹ ਹੁਣ ਜਦੋਂ ਅਗਲਿਆਂ ਦੇ ਦੇਲੀ ਤੇ ਜਾ ਕੇ ਖੜ ਗਿਆ ਫੇਰ ਤਾਂ ਤੋਰਨਗੇ।
ਹਾਏ ਚੰਗਾ, ਜਾ ਵਗ ਜਾ
ਆਹੋ, ਸਾਰੇ ਨਹੀਂ ਤੇਰੇ ਵਰਗੇ ਹੁੰਦੇ ਨਾਲੇ।
ਬਸ। ਹਾਂ, ਤੂੰ ਤਾਂ ਮੈਨੂੰ ਚੋਬੇ ਲਾ ਬਸ।
ਚੋਬੇ ਹੋਰ ਕੀ ਹੋ ਗਿਆ ਹੁਣ?
ਹਾਏ ਆਏ, ਹਾਂ।
ਅੱਧ ਪੈਰ ਤਲਵਾਰ ਤੇ ਮੁੱਕੀ ਮਰਵਾਤੀ, ਹੁਣੇ ਜਾ ਹੁਣੇ ਜਾ।
ਵਗ ਜਾ, ਤੇਰੇ ਮੂਹਰੇ ਹੱਥ ਬੰਨੇ, ਵਗ ਜਾ।
ਆਹੋ ਚੰਗਾ, ਕੱਖ ਨਹੀਂ ਹੋਇਆ ਤੈਨੂੰ।
ਹਾਏ ਰੱਬਾ, ਹਾਏ ਹੂੰ, ਆਏ ਹਾਏ, ਸ਼ੁਕਰ ਹੈ ਭੱਗ ਗਿਆ। ਇਸੇ ਖੁਸ਼ੀ 'ਚ ਨਾ ਹੁਣ ਕੁਛ ਬਣਾ ਕੇ ਖਾਂਦੀ ਆ। ਆ ਕੰਮ ਕੁੰਮ ਦਾ ਕੀ ਆ, ਆਪੇ ਕਰ ਲੂਗੀ ਆ ਕੇ। ਐਂ ਕਰਦੀ ਆ, ਉਹ ਤਾਂ ਮੈਨੂੰ ਲੱਗਦਾ ਸਾਰਾ ਘੰਟੇ ਕੁ 'ਚ ਮੁੜ ਆਉਣਗੇ। ਮੈਨੂੰ ਪਤਾ ਮੇਰੀ ਲਾਤ ਦਾ, 20 ਮਿੰਟ ਦਾ ਰਾਹ ਜਾਣ ਦਾ, 20 ਮਿੰਟ ਆਉਣ ਦਾ। ਉਸ ਇੰਨਾ ਕੁ ਚਿਰ ਇਹ ਬੈਠੂਗਾ ਉੱਥੇ, ਚਾਹ ਪਾਣੀ ਪੀਊ। ਉਦੋਂ ਨੂੰ ਕੁਛ ਬਣਾ ਕੇ ਦੁੱਧ 'ਚ ਸੇਵੀਆਂ ਪਾ ਕੇ ਖਾ ਕੇ ਮੌਜ ਨਾਲ ਪੈ ਜੂ। ਭਾਂਡੇ ਦੋ ਧੋ ਦੂੰ, ਪਤਾ ਨਾ ਲੱਗੇ ਵੀ ਸੇਵੀਆਂ ਖਾਧੀਆਂ ਨੇ ਬੁੱਢੀ ਨੇ। ਬਾਕੀ ਦਾ ਕੰਮ ਆਪੇ ਕਰ ਲੂ ਆ ਕੇ, ਮੈਂ ਕਿਹੜਾ ਨੌਕਰ ਰੱਖੀ ਹੋਈ ਆ ਇਹਨਾਂ ਦੇ। ਚੱਲ ਆਹ ਤਾਂ ਵਧੀਆ ਹੋ ਗਿਆ ਕੰਮ, ਸਕੀਮ ਤਾਂ ਮੇਰੀ ਕੰਮ ਆਈ।
ਕੁੜੇ ਪੁੱਤ, ਕੀ ਇਹ ਤੇ ਉਂਗਲਾਂ ਜੀਆਂ ਮਾਰੀ ਜਾਨੀ ਐ? ਮੈਂ ਤੈਨੂੰ ਐਂ ਕਹਿੰਦੀ ਸੀ, ਆਪਾਂ ਸ਼ਹਿਰ ਬਾਜ਼ਾਰ ਵਗ ਚੱਲਦੀਆਂ, ਕੋਈ ਤੈਨੂੰ ਝੁੱਗਾ ਚੁੰਨੀ ਦਬਾ ਲਿਆਵਾਂ।
ਹੂੰ।
ਅੱਜ ਚੱਲੀਏ ਕਿ ਤੜਕੇ ਚੱਲ ਗਏ?
ਹਜੇ ਕੀ ਹੋਇਆ ਮਾਂ, ਹਜੇ ਮੈਂ 4-5 ਦਿਨ ਇੱਥੇ ਹੀ ਆ, ਕਿਤੇ ਨਹੀਂ ਜਾਂਦੀ ਹੈਗੀ। ਕੱਲ ਪਰਸੋਂ ਨੂੰ ਲੈ ਆਵਾਂਗੇ ਜਾ ਕੇ।
ਲੈ ਦੇਖ ਲੈ, ਸਿਉਂ ਲੈਂਦੀ, ਮੈਂ ਤਾਂ ਐਂ ਕਹਿੰਦੀ ਸੀਗੀ।
ਹੋਰ ਕੋਈ ਨਾ, ਉੱਥੇ ਜਾ ਕੇ ਸਿਉਂ ਲੂੰਗੀ ਦੱਸ, ਨਾਲੇ ਬਹਾਨੇ ਨਾਲ ਮਸ਼ੀਨ ਦੇ ਉੱਤੇ ਬੈਠੀ ਰਿਹਾ ਕਰੂੰਗੀ।
ਹੋਰ ਆਖੇ ਨਹੀਂ ਲੱਗਦੀ ਹੈਗੀ, ਉੱਥੇ ਤਾਂ ਬਾਹਲਾ ਮਸ਼ੀਨ ਤੇ ਬੈਠੀ ਰਹੇਗੀ, ਕੰਮ ਤੋਂ ਤਾਂ ਤੈਨੂੰ ਦੇ।
ਹੋਰ ਹੁਣ
ਕੁੜੀਏ ਪ੍ਰਾਹੁਣਾ ਆ ਗਿਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ ਪੁੱਤ।
ਆਜੋ ਬੈਠੋ।
ਹੋਰ ਵੀ ਠੀਕ ਠਾਕ ਆ ਮਾਤਾ? ਠੀਕ ਹੋ ਜੀ?
ਹਾਂ, ਮੈਂ ਵਧੀਆ, ਬਹਿ ਜਾਓ ਮੰਮੀ।
ਹਾਂ, ਜਾ ਪੁੱਤ ਪਾਣੀ ਲਿਆ।
ਹਾਂ, ਮੈਂ ਲਿਆਉਣੀ ਹੈਗੀ ਆ, ਫੋਨ ਰੱਖ ਦਿਓ।
ਲਿਆ ਫੋਨ ਫੜਾ ਦੇ। ਹੋਰ ਪੁੱਤ, ਤੇਰੀ ਮੰਮੀ ਠੀਕ ਸੀ?
ਹਾਂ, ਠੀਕ ਠਾਕ ਮੰਮੀ, ਤੁਸੀਂ ਦੱਸੋ?
ਹਾਂ ਪੁੱਤ, ਠੀਕ ਆ।
ਡੈਡੀ ਕਿਵੇਂ ਆ, ਠੀਕ ਹੈ?
ਪੁੱਤ ਵਧੀਆ, ਠੀਕ ਠਾਕ। ਤੇ ਉਹ ਤਾਂ ਪੁੱਤ ਪਿੰਡ ਵਗ ਗਿਆ ਸੀਗਾ, ਤੇਰੀ ਭੂਆ ਢਿੱਲੀ ਜੀ ਹੋ ਰਹੀ ਸੀ, ਬਸ ਉਹ ਹਟੀ ਨਹੀਂ ਫੋਨ ਕਰਨੋਂ।
ਨੰਨੂ ਕਿੱਥੇ?
ਆਏ ਨੂੰ ਤਾਂ ਥੋੜੇ ਦਿਨ ਹੀ ਹੋਏ ਸੀਗੇ ਤੇ ਫਿਰ ਦੁਬਾਰੇ ਵਗ ਗਿਆ।
ਅੱਛਾ,
ਮੈਂ ਕਿਹਾ ਚੱਲ ਭਾਈ ਵਗ ਜਾ ਫਿਰ, ਜਦੋਂ ਆਖੀ ਜਾਂਦੀ ਹੈਗੀ।
ਕਿਵੇਂ, ਉਹ ਜ਼ਿਆਦਾ ਬਿਮਾਰ ਤਾਂ ਨਹੀਂ? ਠੀਕ ਹੈ ਹੁਣ ਤਾਂ ਬੂਆ?
ਨਾ ਨਾ, ਜ਼ਿਆਦੇ ਨਹੀਂ ਹੈਗੀ ਪੁੱਤ, ਹੈਗੀ ਤਾਂ ਊਈਂ ਨਾਰਮਲ ਬੁਖਾਰ ਬਖੂਰ ਜਿਹਾ ਚੜਦਾ ਸੀ, ਠੰਡ ਜੀ ਲੱਗ ਗਈ।
ਹਾਂ,
ਜਾਣਾ ਤਾਂ ਅਸੀਂ ਦੋਨਾਂ ਨਹੀਂ ਸੀ, ਮਾਮੀ ਦੋਤੇ ਨੇ ਪਤਾ ਲੈਣ। ਮੈਂ ਕਿਹਾ ਚੱਲ ਮੈਂ ਪਤਾ ਲਿਆਵਾਂਗੇ। ਫਿਰ ਉਹਨੇ ਫੋਨ ਕਰਤਾ, ਕਹਿੰਦੀ ਇਕੱਲੇ ਮੁੰਡੇ ਨੂੰ ਤੋਰ ਦੇ, ਕਹਿੰਦੀ ਭਾਬੀ ਤੂੰ ਫੇਰ ਆ ਜੀ। ਮੈਂ ਕਿਹਾ ਚੱਲ ਚੰਗਾ ਭਾਈ, ਫੇਰ ਮੈਂ ਤੋਰ ਦਿੰਨੀ ਆ, ਵਗ ਜਾ ਭਾਈ।
ਚਲੋ ਜਾ ਆਇਓ, ਵਧੀਆ ਗੱਲ ਹੈ।
ਮੈਂ ਕਿਹਾ ਇੱਕ ਦੋ ਦਿਨ ਚੱਲ ਜਾ ਆ ਹਨਾ।
ਆਹ ਲਓ ਪਾਣੀ।
ਪਹਿਲਾਂ ਤਾਂ ਮੈਂ ਫੋਨ ਕਰਨ ਲੱਗਿਆ ਸੀ, ਫਿਰ ਮੈਂ ਕਿਹਾ ਚੱਲ ਤੁਸੀਂ ਕੰਮ ਧੰਦਾ ਕਰਦੇ ਹੋਵੋਗੇ, ਫੋਨ ਕਈ ਵਾਰੀ ਚੱਕਿਆ ਜਾਵੇ ਨਾ ਚੱਕਿਆ ਜਾਵੇ।
ਪੁੱਤ ਤੂੰ ਉਰੇ ਆ ਜਾ, ਕੁਰਸੀ ਛੱਡ ਦੇ ਬਿੱਲੇ ਨੂੰ।
ਕੋਈ ਨੀ, ਕੋਈ ਨਹੀਂ, ਕੋਈ ਨਹੀਂ ਮੰਮੀ, ਕੁਛ ਨਹੀਂ ਹੁੰਦਾ ਪਿਆ ਨੂੰ।
ਕੋਈ ਨਾ, ਤੁਸੀਂ ਦੱਸਿਆ ਕਰਿਆ ਹੀ ਨਹੀਂ ਹੈਗਾ ਵੀ ਅੱਜ ਆਉਣਾ ਗਾ।
ਉਹ ਮੈਂ ਕਹੀਂ ਤਾਂ ਜਾਂਦਾ ਸੀ, ਪਹਿਲਾਂ ਮੈਂ ਫੋਨ ਕਰਦਾ ਸੀ, ਫਿਰ ਮੈਂ ਕਿਹਾ ਤੂੰ ਫੋਨ ਉਰਾ ਪਰਾਂ ਤਾਂ ਰੱਖਿਆ ਹੋਣਾ ਕਿਤੇ, ਕਈ ਵਾਰੀ ਕੋਈ ਆ ਰਿਹਾ ਹੁੰਦਾ ਲਵੇ, ਕੁੜੀ ਕੱਤਰੀ ਹੋਰ ਬੈਠੀ ਹੁੰਦੀ ਆ, ਫਿਰ ਤਾਂ ਕਰਕੇ ਮੈਂ ਫੋਨ ਕਰੀ ਨਹੀਂ ਹੈਗੀ।
ਅੱਛਾ ਚੱਲ ਪੁੱਤ, ਫਿਰ ਮੈਨੂੰ ਵੀ ਐਂ ਜੇ ਹੋ ਗਿਆ ਕੇਰਾਂ ਜੇ ਤਾਂ ਦੇਖ ਕੇ ਜੇ ਚਾਣ ਚੱਕ ਜੇ, ਮੈਂ ਕਿਹਾ ਹੈ ਹੁਣੀ ਕਾਹਤੋਂ ਆ ਗਿਆ ਮਹਾਲ ਤਾਂ ਇੱਕ ਦਿਨ ਹੋਏ।
ਉਹ ਫਿਰ ਤੁਹਾਨੂੰ ਕਿਹਾ ਸੀ ਮੰਮੀ, ਉਧਰ ਡੈਡੀ ਨੂੰ ਵੀ ਕਿਹਾ ਸੀ, ਮੇਰੀ ਮਾਂ ਕਿਹੜਾ ਇਹ ਤੋਂ ਬਿਨਾਂ ਜੀ ਲਾਉਂਦੀ ਐ।
ਲੈ ਦੱਸ,
ਹੁਣ ਲੈ ਉਹੀ ਗੱਲ ਹੈ, ਬੁਖਾਰ ਹੋ ਰਿਹਾ, ਕਹਿੰਦੀ ਬੀਪੀ ਘਟ ਰਿਹਾ ਮੇਰਾ ਤਾਂ ਭਾਈ, ਲੋਟੇ ਬੀਪੀ ਤਾਂ ਹੋਊਗਾ, ਕਹਿੰਦੀ ਜੇ ਪ੍ਰੀਤ ਆਊ। ਇਹੀ ਹੈ ਮੇਰੀ ਮਾਂ ਤਾਂ ਆਪ।
ਲੈ ਦੇ।
ਅੱਛਾ, ਕੀ ਹੋ ਗਿਆ? ਬੀਪੀ ਘਟ ਰਿਹਾ?
ਬਸ ਐਂ ਜਿਵੇਂ ਕਰਦੀ ਹੁੰਦੀ ਐ, ਕਰਨ ਲੱਗ ਜਾਂਦੀ ਐ ਐਵੇਂ ਜੀ।
ਦਵਾਈ ਦਵਾ ਦਿੰਦੇ ਫਿਰ।
ਉਹ ਦਵਾਈ ਤਾਂ ਰਾਤ ਵੀ ਲਈ ਸੀ ਉਹਨੇ, ਦਵਾਈ ਘਰੇ ਪਈ ਸੀ ਜਿਹੜੀ। ਉਹ ਬਸ ਜ਼ਿਆਦਾ ਦਵਾਈ ਦਾ ਕਾਹਨੂੰ ਮਾਂ, ਐਸਾ ਹੀ ਹੋ ਜਾਂਦਾ ਹੈ, ਕੱਲੀ ਕਰਕੇ ਥੋੜਾ ਜਿਹਾ ਜ਼ਿਆਦਾ ਕਰਦੀ ਹੈ, ਹੋਰ ਤਾਂ ਕੁਛ ਨਹੀਂ।
ਹੋ ਜਾਂਦਾ ਭਾਈ ਖੈਰ। ਹਾਂ, ਮੈਨੂੰ ਤਾਂ ਐਂ ਸੀ, ਮੈਂ ਕਿਹਾ ਲੈ ਪੰਜ ਚਾਰ ਦਿਨ ਲਾਊਗੀ ਹਲੇ, ਹੁਣ ਹੀ ਆਖੀ ਜਾਂਦੀ ਸੀ ਇਹਨੂੰ। ਮੈਂ ਕਿਹਾ ਕੁੜੇ ਪੁੱਤ ਚੱਲ ਤੈਨੂੰ ਕੱਪੜੇ ਦਵਾ ਲਿਆਵਾਂ।
ਮੈਂ ਵੀ ਕਿਹਾ ਤੀ, ਮੈਂ ਕਿਹਾ ਹਜੇ 3 ਦਿਨ ਹੋਏ ਨੇ, 2-3 ਦਿਨ ਹੋਰ ਲਾ ਦੇਣ ਦੇ, ਮੈਂ ਕੋਈ ਨਹੀਂ ਆਜੂ। ਨਾ ਨਾ ਭਾਈ, ਇੰਨੇ ਦਿਨ ਨਹੀਂ, ਹੁਣ ਮੇਰਾ ਜੀ ਨਹੀਂ ਲੱਗਦਾ ਹੈਗਾ, ਐ ਜ਼ਿਆਦੇ ਕਰਨ ਲੱਗ ਗਈ, ਫਿਰ ਮੈਂ ਤਾਂ ਹੀ ਫੋਨ ਨਹੀਂ ਕਰਿਆ, ਤਾਂ ਹੀ ਆ ਗਿਆ।
ਚੱਲ ਭਾਈ ਫਿਰ ਹੁਣ ਜਾਣਾ ਹੀ।
ਡੈਡੀ ਖੇਤ ਆ ਰਹੀ?
ਹਾਂ ਪੁੱਤ, ਉਹ ਖੇਤ ਗਿਆ ਹੋਇਆ, ਮੈਂ ਕਰਦੀ ਆ ਫੋਨ ਉਹਨੂੰ, ਨਾਲੇ ਮੈਂ ਚਾਹ ਧਰਦੀ ਆ। ਲੈ ਆ ਜੂਗਾ ਇਤਨੇ।
ਅੱਛਾ, ਹਾਂ, ਕਰ ਲਓ ਫੋਨ ਜੀ।
ਚੱਲ ਬੈਠੋ, ਗੱਲਾਂ ਬਾਤਾਂ ਕਰੋ, ਮੈਂ ਚਾਹ ਧਰਦੀ ਆ।
ਕੀ ਹੋ ਗਿਆ ਮੰਮੀ ਨੂੰ? ਠੀਕ ਨੇ?
ਉਹ ਠੀਕ ਹੈ, ਹੋਣਾ ਕੀ ਹੈ ਮੰਮੀ ਨੂੰ, ਬਸ ਊਂ ਹੀ ਜੀ ਨਹੀਂ ਲਾਉਂਦੀ ਹੈਗੀ, ਤਾਂ ਕਰਕੇ ਹੋ ਜਾਂਦਾ ਹੈ, ਹੋਰ ਤਾਂ ਕੀ ਹੈ। ਸਿਆਣਾ ਬੰਦਾ ਕੱਲਾ ਉਧਰ ਹੀ ਜਾਂਦਾ ਹੈ, ਹੋਰ ਤਾਂ ਕੁਛ ਨਹੀਂ।
ਲੈ, ਮਸਾਂ ਮਸਾਂ ਤਾਂ ਆਪਣੇ ਪੇਕੇ ਘਰ ਆਈ ਸੀਗੀ, ਹਜੇ 2 ਦਿਨ ਹੋਏ ਨੇ ਇੱਥੇ ਆਈ ਨੂੰ।
ਉਹ ਬਹੁਤ ਨੇ ਫਿਰ ਆ, ਨਾਲੇ ਕੁੜੀਆਂ ਤਾਂ ਆਪਦੇ ਸਹੁਰੇ ਘਰੇ ਸੌਂਦੀਆਂ ਨੇ, ਉਰੇ ਕਿੰਨੇ ਕੁ ਦਿਨ ਬੈਠੇਂਗੀ ਤੂੰ?
ਚੱਲ ਉਹ ਤਾਂ ਕੋਈ ਗੱਲ ਨਹੀਂ, ਨਾਲੇ ਕੰਮ ਕਾਰ 'ਚ ਇੱਥੇ ਰਹਿੰਦੇ ਸੀ ਥੋੜ੍ਹੇ ਬਹੁਤੇ, ਉਹ ਵੀ ਮੈਂ ਕਿਹਾ ਬੈਂਕ ਬੁੰਕ ਦੇ ਕਰਵਾ ਲੈਂਦੀ। ਇੰਨੀ ਛੇਤੀ ਦੱਸ।
ਚੱਲ ਕੋਈ ਨਹੀਂ, ਫੇਰ ਲਾ ਜੀ, ਐਡੀ ਗੱਲ ਹੈ, 2 ਦਿਨ ਫੇਰ ਲਾ ਜੀ, ਐ ਕੀ ਹੁੰਦਾ।
ਫੇਰ ਕਾਲ ਹੋ ਜਾਂਦੀ ਹੈਗੀ। ਨਾਲੇ ਤੁਹਾਨੂੰ ਪਤਾ ਮੰਮੀ ਨੇ ਤਾਂ ਇਸ ਵਾਰ ਮਸਾਂ ਆਉਣ ਦਿੱਤਾ ਗਾ, ਜੇ 2 ਦਿਨ ਹੋਰ ਰਹਿ ਗਈ ਫਿਰ ਕੀ ਹੋ ਜਾਊਗਾ?
ਉਹ ਫਿਰ ਤਾਂ ਹੀ ਨਹੀਂ ਆਉਣ ਦਿੰਦੀ ਤੈਨੂੰ ਉਹ, ਉਹਦਾ ਵੀ ਜੀ ਨਹੀਂ ਲੱਗਦਾ ਕੱਲੀ ਦਾ।
ਜੀ ਕਾਹਨੂੰ, ਬਸ ਕੰਮ ਹੀ ਨਹੀਂ ਹੁੰਦੇ ਹੋਣੇ, ਮੈਨੂੰ ਪਤਾ।
ਤੂੰ ਤਾਂ ਸਿਆਣੀ ਬਣ ਜਾ।
ਚੱਲ ਕੋਈ ਨਾ।
ਉਹ ਇਹਨਾਂ ਨੂੰ ਜ਼ਰੂਰੀ ਵਿਚਾਰਿਆਂ ਨੂੰ ਇਹੋ ਕਰਨਾ ਤਾਂ ਇਹਨਾਂ ਨੂੰ ਲੱਗੂ ਵੀ ਖਬਰ ਨਹੀਂ ਸਾਡੀ ਤਾਂ ਤੰਗੀ ਬਹੁਤ ਹੈ। ਜੇ ਤਾਂ ਤੈਨੂੰ ਮੈਂ ਕੁਛ ਕਹਿਣਾ ਹੋਵਾਂ ਤਾਂ ਤੂੰ ਸੁਣਾਈਆਂ ਕਰੇ, ਨਾਲੇ ਸਿਆਣਿਆਂ ਦਾ ਤਾਂ ਸੁਭਾਅ ਇਹ ਹੁੰਦਾ, ਫਿਰ ਤੂੰ ਕਹੀਂ ਤਾਂ ਜਾਨੀ ਹੈ ਬੇਬੇ ਦਾ।
ਮੈਂ ਕਿਹੜਾ ਕਹਿਣੀ। ਚੱਲ ਕੋਈ ਨਾ, ਫਿਰ ਮੈਂ ਕਿਹੜਾ ਮੰਮੀ ਹੋਰਾਂ ਦੇ ਸਾਹਮਣੇ ਕਹਤਾ, ਤੁਸੀਂ ਤਾਂ ਉਦਾਂ ਹੀ ਗੁੱਸਾ ਲੱਗ ਜਾਂਦੇ ਹੋ ਕਰਨ।
ਉਹ ਸੁਣ ਲੂ ਮੰਮੀ ਕਿਹੜਾ ਜੁੱਪੀ ਚ ਰਸੋਈ 'ਚ ਖੜੀ ਹੋਊਗੀ।
ਚੱਲ ਕੋਈ ਨਾ, ਉਹੀ ਗੁੱਸਾ ਨਾ ਕਰੋ।
ਆਹ ਚੰਗਾ, ਉਹ ਕਰ ਬਾਪੂ ਨੂੰ ਫੋਨ।
ਪ੍ਰੀਤ,
ਕਿੱਥੇ ਆ? ਜਾ।
ਆਈ ਮੰਮੀ।
ਆ ਚਾਹ ਲੈ ਜੀ।
ਚਲੋ।
ਇਹਦੇ ਵੀ ਕੀ ਸਾਰੇ ਹੈ, ਮੇਰੀ ਮਾਂ ਕਿਹੜਾ ਸਿੱਧਾ ਬੋਲਦੀ ਐ ਇਹਨੂੰ।
ਹਾਂ ਪੁੱਤ,
ਹੈਲੋ ਡੈਡੀ, ਕਿੱਥੇ ਹੋ ਤੁਸੀਂ?
ਮੈਂ ਤਾਂ ਇੱਧਰ ਖੇਤ ਕਨੀ ਸਰੋਂ ਜੀ ਦੇਖਣ ਗਿਆ ਸੀ ਭਾਈ, ਮੈਂ ਸਪਰੇਅ ਸਪਰੂ ਮਾਰਦੀ, ਹੁਣ ਟਾਈਮ ਹੋ ਰਿਹਾ।
ਅੱਛਾ, ਚੱਲ ਇਹ ਤਾਂ ਕੰਮ ਬਾਅਦ ਚ ਕਰ ਲਿਓ, ਪਹਿਲਾਂ ਘਰੇ ਆ ਜਾਓ।
ਹਾਂ, ਕਿਉਂ, ਕੀ ਗੱਲ ਹੋ ਗਈ?
ਲੈ ਕਹਿੰਦੇ ਕੀ ਗੱਲ ਹੋ ਗਈ, ਉਹ ਬਿੱਲਾ ਘਰੇ ਆਇਆ ਨਾ ਤੁਹਾਡਾ ਜਵਾਈ।
ਲੈ ਬਿੱਲਾ, ਹਜੇ 2 ਦਿਨ ਤਾਂ ਤੈਨੂੰ ਆਈ ਨੂੰ ਹੋ ਗਏ, ਬਿੱਲਾ ਕਿਵੇਂ ਘੂੰ ਆ ਗਿਆ ਮਿਲਣ?
ਹਾਂਜੀ। ਪਤਾ ਨੀ, ਬਸ ਤੁਸੀਂ ਆ ਕੇ ਗੱਲ ਕਰ ਲਿਓ, ਉਹ ਬੈਠਾ ਇੱਥੇ ਘਰੇ ਆਇਆ ਹੋਇਆ।
ਅੱਛਾ ਚੱਲ ਕੋਈ ਨਾ, ਮੈਂ ਆਉਣਾ ਫਿਰ।
ਹਾਂ, ਜ਼ਿਆਦਾ ਟਾਈਮ ਨਾ ਲਾਇਓ, ਮੁੜਨਾ ਉਹਨਾਂ ਨੇ।
ਅੱਛਾ, ਐਂ ਕਿਵੇਂ ਮੁੜਨਾ ਹੈ, ਮਸਾਂ ਤਾਂ ਆਇਆ, ਐਂ ਥੋੜੀ ਮੁੜਨ ਦਿੰਦੇ ਆਪਾਂ, ਇੱਜ਼ਤ ਰੱਖਾਂਗੇ ਉਹਨੂੰ।
ਹਾਂ, ਫਟਾਫਟ ਆ ਜਾਓ। ਲੈ ਰੱਖ ਲਿਓ ਚਾਹੇ ਜਿਵੇਂ ਮਰਜ਼ੀ ਹੈ, ਪਰ ਤੁਸੀਂ ਇੱਕ ਵਾਰ ਘਰੇ ਆ ਜਾਓ ਪਹਿਲਾਂ ਹੁਣ।
ਚੱਲ ਮੈਂ ਆਉਣਾ।
ਠੀਕ ਹੈ ਡੈਡੀ।
ਠੀਕ। ਇਹ ਯਾਰ ਜਵਾਕ ਜਿਹਾ ਕਿਵੇਂ ਆ ਗਿਆ ਮਗਰੀ ਹੈ? ਹਜੇ ਕੁੜੀ ਨੂੰ ਆਈ ਨੂੰ ਤਾਂ 2 ਦਿਨ ਹੋਏ ਨੇ। ਮੈਨੂੰ ਐਂ ਸ਼ੱਕ ਲੱਗਦੀ ਐ, ਪੱਕਾ ਇਹਦੀ ਸੱਸ ਨੇ ਭੇਜਿਆ ਹੋਊਗਾ ਵੀ ਜਾ ਜਾ ਕੇ ਲਿਆ। ਉਹ ਆ ਬਹਾਨੇਬਾਜ਼ ਡਰਾਮੇ ਕਰਦੀ ਹੋਣੀ, ਮੈਥੋਂ ਕੰਮ ਨਹੀਂ ਹੁੰਦਾ ਹੈ। ਉਹਦਾ ਕਰਤਾ ਉਹ ਟੁੱਕ ਬੰਦ ਜਵਾਕ ਦਾ ਵੀ ਜਾ ਭਾਈ ਲੈ ਕੇ ਆ। ਚੱਲ ਮੈਂ ਕਰਦਾ ਗੱਲ ਜਾ ਕੇ ਵੀ ਐਂ ਕਿਵੇਂ ਹੂੰ ਵੀ 2 ਦਿਨ ਤਾਂ ਕੁੜੀ ਨੂੰ ਆਈ ਨੂੰ ਹੋਏ ਨੇ ਭਾਈ, ਕੋਈ ਨਾ ਤੂੰ 5-7 ਦਿਨਾਂ ਤੱਕ ਆ ਜਾਂਦਾ। ਚੱਲ ਇਹ ਵੀ ਆਪਣੇ ਮਨ ਦਾ ਵਹਿਮ ਹੀ ਹੋ ਸਕਦਾ, ਕੀ ਪਤਾ ਉਹ ਲੰਘਦਾ ਟੱਪਦਾ ਊਂ ਆ ਗਿਆ ਹੋਵੇ 10 ਮਿੰਟ ਵੀ ਚੱਲ ਬਹਾਨੇ ਨਾਲ ਮਿਲ ਜਾਣਾ। ਘਰੇ ਜਾ ਕੇ ਪਤਾ ਲੱਗੂ ਫਿਰ ਕੀ ਗੱਲਬਾਤ ਹੈ।
ਓਹੋ, ਆ ਤੂੰ ਐ ਕਾਹਦਾ ਕਰ ਰੱਖਿਆ ਪ੍ਰੀਤ ਤੁਸੀਂ ਨੇ ਯਾਰ, ਅੱਖਾਂ ਭੰਨਤੀਆਂ।
ਆ ਸਬਜ਼ੀ ਨਹੀਂ ਬਣਾਉਣੀ ਹੈਗੀ, ਉਹ ਮੰਮੀ ਨੇ ਅੱਗ ਮਚਾਈ ਆ।
ਵੇ ਪੁੱਤ, ਮੈਂ ਉਹ ਹੋ ਗਿਆ, ਮੈਥੋਂ ਹੀ ਹੋ ਗਿਆ। ਤੂੰ ਆ ਤਾਂ ਅੱਗ ਮਚਾਈ ਸੀ ਚੁੱਲ੍ਹੇ 'ਚ, ਹੋ ਮੈਂ ਗੋਹੇ ਜੇ ਲਾਤੇ। ਤੂੰ ਆਹ ਪੁੱਤ ਚੀਰਤੀਆਂ ਕਿ ਨਾ?
ਬਸ ਮਾਂ, ਥੋੜੀਆਂ ਹੀ ਰਹਿ ਗਈਆਂ, ਪਹਿਲਾਂ ਛਿੱਲ ਕੇ ਉਹ ਕਰਦੀ ਆ।
ਬਸ ਉਹ ਮਟਰ ਤਾਂ ਕੱਢੇ ਪਏ ਨੇ, ਮਸਾਲਾ ਮੈਂ ਤਿਆਰ ਕਰਤਾ ਤੇ ਜੇ ਆਹ ਸਬਜ਼ੀ ਧਰ ਲਈਏ ਪੁੱਤ ਛੇਈ ਦੇਣੇ।
ਅੱਛਾ।
ਉਹ ਬੱਲੇ ਬੱਲੇ ਬੱਲੇ, ਪਹੁੰਚ ਗਿਆ ਸ਼ੇਰ ਪੁੱਤ ਫਿਰ ਹੈ।
ਸਤਿ ਸ੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਆ? ਵਧੀਆ?
ਹਾਂ ਵਧੀਆ ਜੀ ਵਧੀਆ, ਤੁਸੀਂ ਦੱਸੋ ਠੀਕ ਹੋ ਜੀ?
ਹਾਂ ਹਾਂ ਵਧੀਆ ਭਾਈ।
ਲਿਆ ਮੈਨੂੰ ਫੜਾ ਦੇ, ਮੈਂ
ਲੈ ਮੈਂ ਵੀ।
ਓਏ ਹੋਰ ਬਿੱਲੇ ਭਾਈ, ਤੇਰੀ ਮਾਂ ਤਕੜੀ ਐ?
ਹਾਂਜੀ ਹਾਂਜੀ ਡੈਡੀ, ਠੀਕ ਨੇ ਉਹ ਵੀ।
ਕਿਵੇਂ ਸਿਰਾ ਫੋਨ ਫਾਨ ਹੀ ਨਹੀਂ ਕੀਤਾ ਹੈ?
ਉਹ ਫੋਨ ਤਾਂ ਐ ਹੋ ਗਿਆ ਡੈਡੀ ਫਿਰ ਵੀ ਮੈਂ ਫੋਨ ਕਰੂੰਗਾ ਤੁਸੀਂ ਖੇਤ ਬੰਨੇ ਹੋਵੋਗੇ, ਪ੍ਰੀਤ ਨੇ ਮੈਂ ਫੋਨ ਉਰਾ ਪਰਾ ਧਰ ਰੱਖਿਆ ਹੋਊ, ਫਿਰ ਮੈਂ ਆਏ ਗਿਆ।
ਉਹ ਫਿਰ ਸਿਰਾ ਏਡੀ ਕੀ ਐਮਰਜੈਂਸੀ ਪੈ ਗਈ? ਸਾਨੂੰ ਤਾਂ ਐ ਸੀ ਪ੍ਰੀਤ ਲਾਊ 5-7 ਦਿਨ।
ਉਹ ਤਾਂ ਠੀਕ ਹੈ ਜੀ, ਉਹ ਫਿਰ ਮੇਰੀ ਮਾਂ ਨੇ ਜੀ ਨਹੀਂ ਲਾਇਆ ਹੈਗਾ। ਉਹ ਕਹਿੰਦੀ ਵੀ ਪ੍ਰੀਤ ਨੂੰ ਲਿਆ, ਵੀ ਮੇਰਾ ਤਾਂ ਮਨ ਜਾ ਭਾਈ ਹੋਰ ਜੇ ਕਰੀ ਜਾਂਦਾ, ਤਾਂ ਕਰਕੇ ਫਿਰ ਮੈਂ ਆ ਗਿਆ ਜੀ।
ਲੈ ਜੀ ਲਾਉਣ ਨੂੰ ਕਿਹੜਾ ਇੱਥੇ ਮਹੀਨਾ ਲਾਉਣਾ ਸੀ ਭਾਈ ਉਹਨੇ, ਹੈ? ਜਵਾਖੜੀ 5-7 ਦਿਨ ਲਾ ਜਾਂਦੀ, ਉੱਥੇ ਹੀ ਜਾਣਾ ਸ਼ੇਰਾ, ਹੁਣ ਤੈਨੂੰ ਵੀ ਪਤਾ ਹੀ ਹੈ, ਹੋਰ ਉਹਨੇ ਕਿੱਥੇ ਜਾਣਾ ਸੀ?
ਉਹ ਡੈਡੀ ਗੱਲ ਐ ਹੈ ਜੀ, ਹੁਣ ਫਿਰ ਮੈਂ ਬਾਹਰ ਵਗ ਜਾਂਦਾ, ਮੇਰੀ ਮੰਮੀ ਦਾ ਇਕੱਲੀ ਦਾ ਜੀ ਨਹੀਂ ਲੱਗਦਾ, ਪ੍ਰੀਤ ਨਾਲ ਉਹਦਾ ਜੀ ਲੱਗਿਆ ਰਹਿੰਦਾ, ਹੋਰ ਤਾਂ ਕੋਈ ਚੱਕਰ ਨਹੀਂ। ਤਾਂ ਕਰਕੇ ਫਿਰ ਉਹ ਕਹਿੰਦੀ ਵੀ ਲਿਆ।
ਚੱਲ ਕੋਈ ਨਾ ਫਿਰ, ਹੁਣ ਆਪਦੇ ਘਰੇ ਤਾਂ ਜਾਣਾ ਹੀ ਹੈ। ਚੱਲ 2 ਦਿਨਾਂ ਦਾ ਮਲਿਆਪ ਵੀ ਉਹੀ ਹੈ, 10 ਦਿਨਾਂ ਦਾ ਵੀ ਉਹੀ ਹੈ।
ਫੇਰ ਲਾ ਜੂ ਜੀ, 4 ਦਿਨ ਫੇਰ ਲਾ ਜੂ, ਮੰਮੀ ਨੇ ਵੀ ਇਹੀ ਕਿਹਾ ਸੀ।
ਹਾਂ ਪੁੱਤ, ਮੈਂ ਐਂ ਕਹਿੰਦੀ ਸੀ ਪੁੱਤ ਮੈਂ, ਚੱਲ ਮਾੜਾ ਜਿਹਾ ਛੇਤੀ ਤੋਰ ਦਿਆ ਕਰੋ ਮੇਰਾ ਪੁੱਤ, ਬਸ ਇੰਨੇ ਨਾਲ ਨਾਲ ਤਾਂ ਮੇਰਾ ਜੀ ਲੱਗ ਜਾਂਦਾ ਹੈ, ਮੈਂ ਇੱਥੇ ਇਕੱਲੀ ਰਹਿ ਜਾਂਦੀ ਆ।
ਉਹ ਇਹੀ ਗੱਲ ਹੈ ਮੰਮੀ ਜੀ, ਹੁਣ ਤੁਸੀਂ ਵੀ ਉਰੇ ਇਕੱਲੇ ਹੋ, ਉੱਥੇ ਮੇਰੀ ਮਾਂ ਇਕੱਲੀ ਹੈ, ਸਾਰੇ ਉਹਦੇ ਵੀ ਨਹੀਂ, ਸਾਰੇ ਤੁਹਾਡੇ ਵੀ ਨਹੀਂ, ਹਨਾ?
ਹੋਰ।
ਪ੍ਰੀਤ ਨਾਲ ਜੀ ਲੱਗ ਗਿਆ ਡੈਡੀ, ਹੋਰ ਕੋਈ ਗੱਲ ਨਹੀਂ ਹੈਗੀ।
ਚੱਲ ਕੋਈ ਨਾ ਪੁੱਤ, ਹੁਣ ਆਪਦੇ ਘਰੇ ਜਾਣਾ ਹੀ ਹੈਗਾ। ਬਸ ਆਹ ਰੋਟੀ ਬਣਦੀ ਹੈਗੀ। ਮੈਂ ਤੈਨੂੰ ਕਿਹਾ ਸੀ ਬਿੱਲੇ ਨੂੰ, ਮਾਂ ਤੁਸੀਂ ਰਹਿ ਜਾਓ ਅੱਜ, ਇਹ ਕਹਿੰਦਾ ਕਿ ਸਰਦਾ ਨਹੀਂ।
ਹੋਰ ਸ਼ੇਰਾ ਹੁਣ ਕਿਹੜਾ ਟਾਈਮ ਹੈ?
ਉਹ ਨਹੀਂ ਨਹੀਂ ਜੀ, ਰਹਿਣ ਨੂੰ ਨਾਲ ਤਾਂ ਕਦੇ ਫੇਰ ਦੇਖਾਂਗੇ। ਉਹ ਮੰਮੀ ਨੂੰ ਥੋੜਾ ਜਿਹਾ ਬੁਖਾਰ ਜਿਹਾ ਹੋ ਰਿਹਾ ਸੀ, ਜਾ ਕੇ ਦਵਾਈ ਦਵਾ ਦੂੰਗਾ ਤੇ ਠੀਕ ਹੋ ਜੂ, ਤਾਂ ਕਰਕੇ ਫੇਰ ਦੇਖ ਲਾਂਗੇ। ਨਾਲੇ ਪ੍ਰੀਤ ਲਾ ਜੂਗੀ ਫਿਰ ਬਾਅਦ ਚ 2-4 ਦਿਨ, ਫਿਰ ਮੈਂ ਲਾ ਜੂੰਗਾ ਜੀ।
ਉਹ ਸ਼ੇਰਾ ਹੋਰ ਤਾਂ ਕੀ ਆ ਭਾਈ, ਤੈਨੂੰ ਵੀ ਪਤਾ ਹੀ ਹੈ, ਹੁਣ ਆਹ ਸਾਡੇ ਸਕਿਆਂ ਦੀਆਂ ਸਾਰੀਆਂ ਕੁੜੀਆਂ ਆਈਆਂ ਹੋਈਆਂ ਨੇ, ਇਹ ਤੋਂ ਪਹਿਲਾਂ ਦੀਆਂ ਆ ਰਹੀਆਂ ਨੇ, ਉਹ ਇਹ ਸਹੁਰੀ ਮੁੜ ਵੀ ਚੱਲੀ, ਉਹ ਹਜੇ 4 ਦਿਨ ਜਾਂਦੀਆਂ ਨਹੀਂ। ਉਹ ਵੀ ਕਹਿਣਗੀਆਂ ਪਤਾ ਨਹੀਂ ਕਿੱਡਾ ਕੁ ਕੰਮ ਆ ਉਹਨਾਂ ਦਾ, ਕੀ ਗੱਲਬਾਤ ਹੈ ਵੀ ਲੈਣ ਵੀ ਆ ਗਏ।
ਲੈ ਡੈਡੀ, ਇਹ ਚ ਕੀ ਹੈ, ਤੁਸੀਂ ਕਹਿ ਦਿਓ ਜੀ ਜਾਂ ਮੰਮੀ ਕਹਿ ਦੂਗੀ ਵੀ ਭਾਈ ਐਂ ਕਰਕੇ ਵੀ ਬੁਖਾਰ ਹੋ ਗਿਆ ਉਹਦੀ ਮਾਂ ਨੂੰ ਤਾਂ ਵਾਗੀ, ਹੋਰ ਤਾਂ ਕੀ ਹੈ।
ਚੱਲ
ਚਲੋ ਐਂ ਤਾਂ ਹੁੰਦੀ ਹੈ ਹੁਣ, ਜਿਵੇਂ ਚੱਲ ਇਹਦੀਆਂ ਸਹੇਲੀਆਂ ਆਈਆਂ ਨੇ ਪ੍ਰੀਤ ਦੀਆਂ, ਮੰਨਦੇ ਆ ਤੁਹਾਡੀ ਗੱਲ ਹਨਾ।
ਚੱਲ ਕੋਈ ਨਾ ਪੁੱਤ, ਫੇਰ ਕੀ ਗੱਲ ਆ, ਸਾਨੂੰ ਕਿਹੜਾ ਕੋਈ ਗੁੱਸਾ ਹੈਗਾ, ਜਾਣਾ ਹੀ ਹੈ, ਅੱਜ ਵੀ ਜਾਣਾ, ਸਵੇਰ ਵੀ ਜਾਣਾ। ਚੱਲ ਆਹ ਰੋਟੀ ਬਣਾਉਣੀ ਆ ਮੈਂ, ਸਬਜ਼ੀ ਬਣ ਗਈ ਤੇ ਬਸ ਰੋਟੀ ਖਵਾ ਦੋ, ਫਿਰ ਟਾਈਮ ਨਾਲ ਤੋਰ ਦਿਆਂਗੇ ਫਿਰ, ਹੋਰ ਕੀ ਬਸ।
ਨਾਲੇ ਉਹਨੂੰ ਮੰਮੀ ਪ੍ਰੀਤ ਨੂੰ ਕਹਿ ਦਿਓ ਪਾ ਲੂ ਕੱਪੜਾ ਜਿਹੜਾ ਬੈਗ 'ਚ, ਫਿਰ ਟਾਈਮ ਲੱਗ ਜੂਗਾ ਜੀ।
ਕੋਈ ਨਾ ਕੋਈ ਨਾ ਪੁੱਤ, ਬੈਗ 'ਚ ਹੀ ਪਾ ਰੱਖਿਆ ਉਹਨੇ ਤਾਂ, ਕਿਹੜੇ ਕੱਪੜੇ ਕੱਢੇ ਨੇ, ਬੈਗ 'ਚ ਹੀ ਪਏ ਨੇ, ਕਿਹੜਾ ਬਾਹਲੇ ਦਿਨ ਹੋਏ ਸੀਗੇ ਆਈ ਨੂੰ। ਕੋਈ ਨਾ, ਮੈਂ ਰੋਟੀ ਪਵਾਉਣੀ ਆ, ਖਵਾ ਦੇ।
ਉਹ ਚੱਲ ਸ਼ੇਰਾ, ਤੈਨੂੰ ਪਤਾ ਟਾਈਮ ਦੇ ਹਿਸਾਬ ਨਾਲ ਭਾਈ ਫਿਰ ਹੌਲੀ ਹੌਲੀ ਜਵਾਕ ਦਾ ਫਰਕ ਪੈ ਜਾਂਦਾ ਹੈ। ਹੁਣ ਐਂ ਹੌਲੀ ਹੌਲੀ ਜੀ ਲੱਗੂਗਾ ਉੱਥੇ। ਚੱਲ ਭਾਈ ਤੂੰ ਮਿਲਿਆ ਕੇ ਲੈ ਜਾ ਕਰੀਂ, ਹੋਰ ਕੀ ਹੈ ਸ਼ੇਰਾ, ਸਾਡਾ ਤਾਂ ਇੰਨਾ ਕੁ ਕਹਿਣ ਦਾ ਫਰਜ਼ ਆ ਭਾਈ, ਤੂੰ ਵੀ ਸਿਆਣਾ ਹੈ ਪੁੱਤ।
ਨਾ ਨਾ, ਮੈਂ ਮਿਲਿਆ ਕੇ ਲੈ ਜਾਇਆ ਕਰੂ। ਨਾਲੇ ਤੁਸੀਂ ਨੰਨੂ ਨੂੰ ਫੋਨ ਕਰਕੇ ਬੁਲਾ ਲਓ ਜੀ, ਹੁਣ ਬਹੁਤ ਦਿਨ ਹੋ ਗਏ ਉਹਨੂੰ ਗਏ ਨੂੰ ਫਿਰ।
ਉਹ ਵੀ ਪਤੰਦਰ ਤੀਜੇ ਦਿਨ ਟਮਕ ਚੱਕ ਲੈਂਦਾ, ਮੈਂ ਪਿੰਡ ਜਾਣਾ, ਮੈਂ ਅੱਜ ਫਲਾਨੇ ਥਾਂ ਜਾਣਾ। ਉਹ ਜਵਾਕ ਹੈ ਭਾਈ, ਹੁਣ ਹੌਲੀ ਹੌਲੀ ਹੋ ਜੂ ਸਿਆਣਾ, ਕੋਈ ਨਹੀਂ।
ਉਹ ਬਾਕੀ ਉਹ ਡੈਡੀ ਜੀ ਉਹਦੇ ਯਾਰ ਦੋਸਤ ਨੇ ਜਿਹੜੇ ਉਹ ਉੱਥੇ ਨੇ ਨਾ, ਫਿਰ ਜ਼ਿਆਦੇ ਉਹਨਾਂ ਦਾ ਵੀ ਜ਼ਿਆਦੇ ਕਰਦਾ ਉਹ।
ਹੋਰ ਚੱਲ ਉਹਦਾ ਵੀ ਗਾਹਾਂ ਕਰਦੇ ਆ ਬੰਨ ਸੁੱਬ, ਵਿਆਹ ਵੂਹ ਹੋ ਗਿਆ ਉਦੋਂ ਆਪੇ ਟਿਕ ਜੂ ਫਿਰ।
ਹਾਂ ਇਹ ਤਾਂ ਹੈ ਜੀ, ਨਾਲੇ ਅੱਜ ਉਹਦਾ ਸ਼ੂਟ ਵੀ ਸੀ।
ਹਾਂ।
ਹਾਏ ਹਾਏ, ਸੇਵੀਆਂ ਖਾ ਕੇ ਤੱਤੀਆਂ ਤੱਤੀਆਂ ਆਰਾਮ ਜਾ ਆ ਗਿਆ ਹੁੰਦਾ।
ਘਰੇ ਕੋਈ ਨਹੀਂ ਹੈਗਾ। ਪਹਿਲਾਂ ਤਾਂ ਇਹਦੀ ਅਲਮਾਰੀ ਦੀ ਚਾਬੀ ਦੇਖਦੇ ਮੈਂ ਕਿੱਥੇ ਧਰੀ ਹੁੰਦੀ ਹੈ। ਹੁਣ ਤਾਂ ਮੈਂ ਦਿਖਾਉਣੀ ਆ ਹੱਥ, ਜੇ ਮੁੜ ਕੇ ਕਦੇ ਕਹਿ ਤਾ ਉਹਨੇ ਮੈਂ ਪੇਕੀ ਜਾਂਦੀ ਹਾਂ, ਜਾਂ ਕਦੇ ਉਹਦੀ ਮਾਂ ਨੇ ਕਹਿ ਤਾ ਜਾਂ ਉਹਦੇ ਪਿਓ ਨੇ ਕਹਿ ਤਾ ਵੀ ਆ ਜਾ ਤੈਨੂੰ ਲੈ ਕੇ ਜਾਂਦੇ ਹਾਂ। ਆਏ ਹਾਏ, ਲੈ ਤੈਨੂੰ ਤਾਂ ਮੈਂ ਦਿਖਾਉਣੀ ਆ ਹੱਥ ਹੁਣ। ਆਹ ਕਾਂਟੇ ਨੇ, ਚੱਕ ਕੇ ਲੁਕੋ ਲੈਣੀ ਆ। ਜੇ ਪੁੱਛਣਗੇ ਆਖੂੰਗੀ ਭਈ ਪੇਕੀ ਗਈ ਤੀ, ਆਪਦੀ ਮਾਂ ਨੂੰ ਦੇ ਆਈ ਹੋਣੀ। ਮੈਂ ਕਿਹੜਾ ਇਹਦੇ ਹੱਥ ਲੱਗਣ ਦੇਣੇ। ਇਹ ਵੀ ਕੀ ਬੁੱਝੂਗੀ, ਪਤਾ ਇਹਨੂੰ ਵੀ ਲੱਗੂ ਵੀ ਮੇਰਾ ਕਿਹਦੇ ਨਾਲ ਪੰਜਾ ਪਿਆ, ਜਿਹੜਾ ਮੇਰੇ ਉੱਤੋਂ ਦੀ ਹੋ ਕੇ ਗਈ ਹੈ ਇਹ। ਨਾਲੇ ਆ ਮੁੰਡੇ ਜਿਹੇ ਨੂੰ ਦਿਖਾਉਣੀ ਆ ਹੱਥ, ਇਹਨੂੰ ਵੀ ਪਤਾ ਲੱਗੂ ਵੀ ਹਾਂ ਸੱਚੀ ਤਾਂ ਮੈਂ ਜਚਾ ਦੂੰ ਵੀ ਸੱਚੀ ਭਾਈ ਚੋਰੀ ਕਰੀ ਹੈ ਤੇਰੀ ਬਹੂ ਨੇ।